ਹੁਣ ਬਈ ਸਾਡੀ ਸੌ ਦਾ ਵੀ ਨਹੀਂ ਮਾਰਿਆ ਨਾ ਦਲਾਲੀ ਨਾ ਕੁਝ, ਅਸੀਂ ਐਵੇਂ ਮੱਥਾ ਮਾਰੀ ਜਾਂਦੇ ਦੁਨੀਆ ਤੇ।
ਚੱਲ ਕਰਾ ਦੇ।
ਤੇਰਾ ਮਨ ਜੇ ਤੇਰੀ ਜਵਾਨ ਨੂੰ ਫੁੱਲ ਚੜਾ ਇਹਦੇ ਹਾਂ
ਪਛਾਣ
ਹਲ
ਕਿੰਨੇ ਦਿਨ ਮੈਂ ਫੜ ਤਾਂ ਲੈਨੇ।
ਉਹ ਹੱਥ ਫੜ। ਜਾਂ ਇੱਕੀ ਹਜ਼ਾਰ ਦਾ ਹੋ ਗਿਆ, ਪਾਲਾ ਖੁਸ਼ ਹੋ।
ਵਾਹ, ਤੇਰੇ ਤੂੰ ਰੁਪਏ ਲੱਗ
ਪਾਲਾ। ਕਿੰਨੇ ਦਾ ਕਹਿੰਦਾ ਵੀਰੇ? ਇੱਕੋ ਲਾਗਤ ਕਹਦੇ ਹਾਂ ਨਾ।
ਲੱਗ ਗਏ ਦੇ।
ਕਿੰਨੇ ਲੱਗਿਆ ਜਾਇਜ਼ ਕਹਿੰਦੇ?
ਰੁਪਏ ਲੱਗ ਗਏ।
ਓਏ ਲੱਗਣੇ ਤਾਂ ਹੈਗੇ ਆ ਰੁਪਈਏ, ਬੱਕਰੇ ਲਵਣਗੇ, ਜਾਇਜ਼ ਕਹਦੇ ਕੋਈ।
ਜੈ ਜੀ ਆਖਿਆ।
ਲੈ ਫੜ ਜਾਂ ਬਾਈ ਹਜ਼ਾਰ ਦਾ ਵੇਚ। ਓਏ ਪਾਲਾ ਖੁਸ਼ ਹੋ ਕੇ।
ਦੇ ਯਾਰ।
ਕਿੰਨੇ ਦਾ ਪਾਉਣਾ ਪਰੇ?
ਕਮਲਾ ਹੀ ਹੋ ਗਿਆ।
ਇੱਕੋ ਹੀ ਲਾਸਟ ਕਹਿ ਦੇਗਾ।
ਛੱਬੀ ਹਜ਼ਾਰ ਰੁਪਇਆ ਦਿੰਦੇ ਸੀ, ਦਿੱਤਾ ਨਹੀਂ ਬੱਕਰਾ ਮੈਂ।
ਨਹੀਂ ਯਾਰ, ਛੱਬੀ ਲੱਸਾਂ।
ਛੱਬੀ ਹਜ਼ਾਰ ਲੱਗ ਗਿਆ ਇਹਦਾ, ਦਿੱਤਾ ਨਹੀਂ ਬੱਕਰੇ ਦਾ।
ਪੱਚੀ
ਤੂੰ ਤਾਂ ਬਾਈ ਹਜ਼ਾਰ ਚ ਫਿਰਦਾ ਹੈ।
ਹੂੰ ਤੇਈ ਦਾ ਕਰ ਦਈਏ? ਕਿੰਨੇ ਦਾ ਕਰ ਦਈਏ ਲਾਸਟ ਕਰੀ?
ਦਿੰਦੇ ਸੀ ਯਾਰ, ਛੱਬੀ ਦਾ ਦਿੱਤਾ ਨਹੀਂ, ਬੱਕਰੇ ਦੇ ਰੁਪਏ ਲੱਗੀ ਜਾਂਦੇ ਆ।
ਹੂੰ ਉਹ ਵੀ ਦੇਖ ਲੈ, ਤੇਰਾ ਮਾਨ ਹੈ, ਗਲਤ ਬਾਤ ਨਹੀਂ ਕਰਨੀ।
ਸਾਢੇ ਤੇਈ ਚੌਵੀ ਸਾਢੇ ਤੇਈ।
ਤਾਇਆ ਯਾਰ ਕੁਛ ਹੀ ਲੱਗ ਗਿਆ ਤੈਨੂੰ, ਆ ਫੜ।
ਨਾ ਹਾਂ।
ਓਏ ਇਹਦਾ ਆਪਦਿਆਂ ਦੀ ਗਾਹਕਾਂ ਦਾ ਰੋਜ਼ ਤੋਂ ਬਾਅਦ ਜਿੰਨਾ ਮਰਜ਼ੀ ਲਾਉਣਾ ਕਿ ਨਹੀਂ ਵੀ ਜਾਂ ਪੂਰੇ ਚੌਵੀ ਦਾ ਵੇਚਤਾ।
ਨਹੀਂ ਯਾਰ।
ਉਹ ਜਾ ਪਰ ਜਾਣ ਦੇ ਹੁਣ।
ਲੱਗ ਗਏ ਯਾਰ ਰੁਪਈਆ ਛੱਬੀ ਹਜ਼ਾਰ ਲੱਗਿਆ, ਹੁਣੇ ਆ ਜਾਊਗਾ, ਕੋਈ ਨਹੀਂ, ਗਾਹਕ ਆ ਜਾਊਗਾ ਮੁੜ ਕੇ ਤੇਰੇ ਸਾਹਮਣੇ ਵਿਕੂਗਾ ਬੱਕਰਾ, ਸਾਹਮਣੇ ਵਿਕੂਗਾ।
ਉਹ ਲੱਗਣ। ਲੈ ਯਾਰ ਹੁਣ
ਝੂਠ ਥੋੜਾ ਹੀ ਮਾਰਨੇ ਆ ਯਾਰ।
ਠੀਕ ਆ।
ਨਹੀਂ ਨਹੀਂ, ਮੈਂ ਕਿਹਾ ਲੱਗ ਗਿਆ ਯਾਰ, ਮੈਂ ਤੈਨੂੰ ਗੱਪ ਨਹੀਂ ਮਾਰਦਾ, ਕਿਸੇ ਨੂੰ ਪੁੱਛ ਲਾ, ਛੱਬੀ ਹਜ਼ਾਰ ਦਿੰਦੇ।
ਆ ਲੈ ਯਾਰ, ਤੇਰੇ ਤੇ ਵਿਸ਼ਵਾਸ ਹੀ ਆ ਸਾਨੂੰ। ਪੂਰੇ ਪੱਚੀ ਹਜ਼ਾਰ ਦਾ ਬੱਕਰਾ ਵੇਚਤਾ, ਲਾ ਗਿਆ ਕੁਛ ਕੋਈ ਲਾ ਗਿਆ ਤੇ ਪਾਲਾ ਖੁਸ਼ ਹੋ ਕੇ ਯਾਰ ਮਾਰੀ ਜਾਂਦਾ।
ਉਹ ਫੇਰ ਉਹੀ ਗੱਲ ਯਾਰ। ਨਹੀਂ ਯਾਰ, ਅਠਾਈ ਨਹੀਂ ਦਿੰਦਾ ਨਾ, ਹੋਰ ਵੇਖ ਲਾ।
ਹਾਂ। ਵੇਖ ਲਾ, ਪੱਚੀ ਦਾ ਲਿਖਾਉਣਾ ਲਿਖਾ ਕੇ ਨਹੀਂ ਬਾਈ?
ਨਹੀਂ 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 ਯਾਰ।
ਹੋਰ ਇਹ ਤਾਂ ਕੀ ਕੀ ਮੁੱਲ ਹੈ ਇਹਦਾ?
ਬੱਕਰੇ ਦੀ ਵੀਡੀਓ ਕਹਾਂ ਜਾਓ।
ਬੋਲ ਯਾਰ ਬਾਈ, ਤੇਰਾ ਤਾਂ ਹੈ?
ਹੂੰ ਹੂੰ।
ਕੀ ਮੁੱਲ ਹੈ?
ਕਿਹਦਾ ਮੰਗਦੇ ਆ? ਪੰਜਾਹ ਕਰਦੇ ਚਾਚਾ ਕਰ ਲਾ ਤੂੰ, ਮੈਂ ਤੈਨੂੰ ਕਹਿੰਦਾ ਤੇ ਆਇਆ ਸਹੀ ਤੇ ਆਪਦੀ।
ਮੇਰਾ ਸੌਦਾ। ਨਹੀਂ, ਸੌਦਾ ਹੋਈ ਜਾਂਦਾ ਬਾਈ। ਬੱਕਰੀ ਦਾ ਹੋਈ ਬੱਕਰੀ ਦਾ ਹੋਈ ਜਾਂਦਾ।
ਬੱਕਰੀ ਦਾ ਸੌਦਾ ਹੈ।
ਬੋਕ ਬ- ਬੋਲ ਜਾਇਜ਼।
ਤੈਨੂੰ ਦੱਸਤਾ, ਤੂੰ ਦੱਸ ਦੇ।
ਕਿੰਨਾ?
ਮੈਂ ਤੈਨੂੰ ਪੰਜਾਹ ਕਿਹਾ।
ਜਾਇਜ਼ ਦੱਸ।
ਜਾਇਜ਼ ਹੁਣ ਮੈਂ ਤੈਨੂੰ ਕੀ ਦੱਸਾਂ? ਐ ਨੂੰ ਮੂੰਹ ਬੋਲ ਬੋਲ।
ਬੋਲ ਫਿਰ।
ਤੂੰ ਬੋਲ, ਮੈਂ ਕੀ ਬੋਲਾਂ?
ਪੱਚੀ ਹਜ਼ਾਰ ਦਾ ਦੇ।
ਨਹੀਂ।
ਹੋਰ ਕੀ ਆ ਕਿਹੜੀ ਵੀ ਪੱਚੀ ਬਹਿਣ ਇੱਕੋ ਹੀ ਗਣੇ ਛੱਡ ਕੇ ਹਾਂ ਨਾ ਮਕਾਉਣੀ।
ਨਹੀਂ ਨਹੀਂ।
ਉਹ ਕਿੰਨੇ ਦਾ ਕਹਿੰਦਾ ਬੋਲ ਤਾਂ ਵਾ।
ਮੈਂ ਤੈਨੂੰ ਕਹਿੰਦਾ ਜੋ ਟਿਕਾਣੇ ਤੇ ਆ ਕੇ ਤੈਨੂੰ ਦੇ ਦਿਆਂਗੇ।
ਆ ਲੈ ਫਿਰ ਫੜ ਤ ਲਾ, ਉਹ ਸਾਈ ਦਾ ਫਲ ਆ ਤਾਇਆ।
ਲੈ।
ਜਾਂ ਛੱਬੀ ਹਜ਼ਾਰ ਦਾ ਵੇਚਤਾ।
ਨਹੀਂ ਨਹੀਂ।
ਕਿੰਨੇ ਦਾ ਵੇਚਣਾ ਬੋਲ ਫਿਰ, ਜਾਇਜ਼ ਕਹਿਣੀ।
ਲੈ ਕੇ ਜਾਣਾ ਚਾਲੀ ਦਾ ਲੈ ਜਾ।
ਦੇਣਾ ਨਾ ਦੇਣਾ ਤੇਰੀ ਮੈਂ ਸਤਾਈ ਹਜ਼ਾਰ ਦਾ ਦੇਤਾ ਜਾਂ ਪਾਲਾ ਖੁਸ਼ ਹੋ ਕੇ।
ਨਹੀਂ ਨਹੀਂ ਉਹ ਨਹੀਂ ਇੰਨਾ
ਓਏ ਪਾਲਾ ਹੁਣ ਤਾਂ ਆਇਆ ਯਾਰ, ਗਾਂ ਵੀ ਵੇਚਣਾ ਕੋਈ ਦੋ ਰੁਪਏ।
ਫਿਰ ਦੋ ਰੁਪਏ ਹੁਣ ਤੂੰ ਮੈਥੋਂ ਤਾਂ ਨਹੀਂ ਬੁੜੇ ਬੰਦੇ, ਮੈਂ ਤਾਂ ਮਸਾਂ ਤੈਨੂੰ
ਲੈ ਸਾਰੇ ਬੁੜੇ ਨੂੰ ਹੁਣ ਕੇ ਸਾਰੇ ਦੰਦੀ ਪੱਟੀ ਮਾਰੀ।
ਬੱਚਾ ਆਊਗਾ ਭੈਣ ਦਾ ਨਾ ਕੋਈ ਬੁੱਢਾ ਹੈ। ਹਾਂ
ਪੂਰੇ ਪੂਰੇ
ਪੂਰੇ ਦਾ ਬੱਚਾ ਹੋਵੇ ਕੋਈ।
ਬੱਚਾ ਹੀ ਹੁੰਦਾ ਅੱਠ ਦੰਦ ਬੱਚਾ ਥੋੜਾ।
ਬੱਚੇ ਦੇ ਕੇ ਦੇਖਣੇ ਬੜੇ ਸੋਹਣੇ।
ਚੱਲ ਕੋਈ ਨਾ, ਜਵਾਨ ਆ ਬੱਕਰਾ ਬਾਕੀ।
ਇਹਦਾ ਮੈਨੂੰ ਤੰਗ ਕਰਦਾ।
ਜਾਇਜ਼ ਕਹਿਣੀ ਤਾਇਆ ਕੋਈ।
ਮੈਨੂੰ ਤੰਗ ਕਰਦਾ, ਕਣਕ ਕੁਣਕ ਚ ਵੜ ਜਾਂਦਾ ਤਾਂ ਹੀ ਵੇਚਦਾ ਮੈਂ।
ਉਰੇ ਆ ਯਾਰ, ਇੱਕ ਬਾਤ।
ਤੂੰ ਇੱਥੇ ਹੀ ਗੱਲ ਕਰ, ਉੱਧਰ ਨਹੀਂ ਮੈਂ ਕਰਦਾ।
ਤੇਰੇ ਨਾਲ ਨਹੀਂ ਕਰਦਾ ਮੈਂ।
ਕਰ ਲਾ।
ਕਿੱਥੇ ਹੈ?
कितना बोल देते हैं?
ਚਾਚਾ ਤੂੰ ਟਿਕਾਣੇ ਤੇ ਆ ਜਾ, ਮੈਂ ਲੈ ਲਾ, ਮੈਂ ਕੀ ਕਰਨੀ ਆ, ਵੇਚਣ ਦੇ ਮਾਰੇ ਲੈ ਕੇ ਆਏ ਆ।
छब्बीस सोलह।
ਹਾਂ ਛੱਬੀ।
ਕਿੰਨੇ ਦੀ ਕਿੰਨੇ ਲੈਣਾ ਤੂੰ?
ਇਹ ਬੱਕਰਾ
ਲੈਣੀ ਆ ਪੂਰੇ ਫੜਾ ਪੈਂਤੀ ਹਜ਼ਾਰ ਰੁਪਇਆ, ਪੱਚੀ ਹਜ਼ਾਰ ਰੁਪਇਆ ਫੜਾ ਦੇ।
ਅਠਾਈ ਦਾ ਵੱਧ।
ਪੱਚੀ ਫੜਾ ਯਾਰ, ਤੂੰ ਜੇ ਲੈ ਕੇ ਜਾਣੀ ਤਾਂ ਲੈ ਜਾ। ਆ ਲੈ ਜਾ ਫਿਰ, ਨਹੀਂ ਬਸ ਲੈ ਜਾ, ਇਹ ਬਾਅਦ ਨਹੀਂ, ਇਹ ਘੱਟ ਨਹੀਂ।
ਲੈ ਬਾਈ, ਇਹ ਕਿ ਮੁਕਾ ਦਿੱਤੇ ਆ ਤਾਇਆ, ਦੋ ਸੌਦੇ ਹੋਈ ਜਾਂਦੇ ਤੇਰੇ, ਦੋ ਸੌਦੇ ਹੋਈ।
ਫੜ ਲੈ।
ਤੂੰ ਕੀ ਕਹਤਾ?
ਉਹ ਸਾਢੇ ਇੱਕੀ ਬੋਲਦੇ।
ਤੂੰ ਕੀ ਕਹਤਾ ਬੱਕਰੀ ਦਾ?
ਇੱਕੀ ਸੌ ਨਹੀਂ ਉਹ ਯਾਰ, ਤੂੰ ਚੱਕ ਪਰੇ, ਜੇ ਪੱਚੀ ਤੈਨੂੰ ਆਖਿਆ ਦੇ ਦੇ, ਪੱਚੀ ਹਜ਼ਾਰ ਦੀ ਲੈ ਕੇ ਜਾਣੀ।
ਚਾਚਾ ਡਾਲ ਲੈ ਲੈ ਯਾਰ, ਮਾਨ।
ਪੈਸੇ ਕੱਢ ਜੇ, ਪੱਚੀ ਦੀ ਲੈ ਫੜ ਬੱਕਰੀ।
ਕਿਹੜੀ ਆ ਬੱਕਰੀ ਆ? ਠੀਕ ਆ।
ਉਹ ਲਾਲ ਬੱਕਰੀ ਉਹ ਖੜੀ।
ਕਿੰਨੇ ਦੀ ਕਹਦੀ?
ਹਾਂ, ਇਹਨੂੰ ਕਿਹਾ ਮੈਂ ਕਿਹਾ ਪੱਚੀ।
ਓਏ ਤੂੰ ਕੀ ਕਹਦਾ?
ਉਹ ਸਾਢੇ
ਇਹ ਇੱਕੀ ਫਲਾਨਾ।
ਓਰੇ ਕਰ ਓਏ।
ਦੇ ਰਹਾ ਥਾ ਮੈਂ।
ਨਹੀਂ।
ਓਏ ਖੜ ਤੇ ਜਾ, ਮੈਂ ਤੀਜਾ ਬੰਦਾ ਤੇਰਾ ਮਕਾਉਂਦਾ ਹੀ ਹੈਗਾ।
ਹਾਂ।
ਜਾਂ ਤੇਰੀ ਬੱਕਰੀ ਵੇਚਤੀ ਬਾਈ ਹਜ਼ਾਰ ਦੀ।
ਓਏ ਨਹੀਂ।
ਜਾ ਹੋ ਗਈ ਯਾਰ, ਓ ਜਾ ਹੋ ਗਈ ਯਾਰ, ਖੜ ਜਾ।
ਨਹੀਂ, ਨਹੀਂ।
ਓਏ ਤਾਇਆ ਦੇ ਇਹਨੂੰ ਰੋਟੀ ਬਣ ਦਿੰਦੇ, ਜਾ ਹੋ ਗਈ, ਜਾ ਪਾ ਲਾ।
ਨੂੰ ਯਾਰ ਤੈਨੂੰ ਮਜਬੂਰੀ ਤਾਂ ਐਸੇ ਬੱਕਰੀ ਤੇ ਆ ਗਈ ਮਜਬੂਰੀ ਤੇਰੀ ਆ ਲੈ।
तेरी बात तो मैं चल मोड़ नहीं रहा था यार, ला दे पैसे छोड़।
ਕੀ ਕਹਿੰਦਾ ਤਾਇਆ? ਕੋਈ ਲਾਸਟ ਕਹਦੇ ਮਾਨ ਤਾਨ ਤੇਰਾ।
ਬਈ ਪੱਚੀ ਤੋਂ ਘੱਟ ਦਾ ਬਾਈ ਉਤਰਾ ਦੇਣੀ ਨਹੀਂ। ਬੱਕਰੀ ਦਾ ਲੇਵਾ ਦੇਖ ਬਾ- ਉਹਦੇ ਮਗਰ ਬੱਕਰਾ ਵੇਖ।
ਕਰਦੇ ਆ ਫਿਰ।
ਚੱਡਾ ਦੇਖ ਬਈ ਯਾਰ।
ਤੂੰ ਐਂ ਕਰ, ਉਹ ਬੱਕਰਾ ਵੇਖ ਕੇ ਉਹਦੇ ਵਿੱਚ ਗੱਡੀ ਦੇਖਣਾ।
ਓਏ ਬੱਕਰੇ ਦਾ ਕਰਦਾ, ਖੜ ਤੇ ਜਾ।
ਯਾਰ ਵੇਚ ਤੇ ਬੱਚਾ ਇੱਥੇ ਖੜ।
ਲੈ ਤਾਂ ਉਹ ਆ ਯਾਰ ਬੱਕਰੇ ਦਾ ਮੇੜੀ।
ਹੂੰ।
ਉਹ ਦੇ ਤਾਂ ਤੇਰਾ ਬੱਕਰਾ, ਕਿਉਂ ਡਰੀ ਜਾਂਦਾ ਯਾਰ, ਆ ਜਾ ਕੋਲੇ।
ਬੱਕਰਾ ਫਿਰ ਤੂੰ ਕਿਤੇ ਕਾਨੂੰਨ ਤੇ ਤਾਂ ਆ ਯਾਰ।
ਓਏ ਕਾਨੂੰਨ ਤਾਂ ਯਾਰ ਕਿਉਂ ਆਵੇਂ ਉਰੇ ਤਾਂ ਆ ਜਾ, ਜੇ ਤੈਨੂੰ ਜਚਿਆ ਦੇ ਦੀ। ਆ ਲੈ ਸਤਾਈ ਹਜ਼ਾਰ ਲਾਇਆ ਸੀਗਾ ਤੈਨੂੰ।
ਹੂੰ।
ਗੱਲ ਸੁਣ ਲੈ ਮੇਰੀ, ਇੱਕੋ ਹੀ ਬਾਤ ਕਹੂੰਗਾ, ਜਾਂ ਬੱਕਰਾ ਦੇ ਜਾਂ ਰੱਖ ਲਈ, ਕਿ ਨਹੀਂ ਬਾਈ?
ਹੂੰ। ਹੂੰ।
ਪੂਰੇ ਅਠਾਈ ਹਜ਼ਾਰ ਦਾ ਵੇਚਤਾ, ਜਾਂ ਖੁਸ਼ ਹੋ ਕੇ ਪਾਲਾ, ਪੈਸੇ ਲੈ ਲੈ।
ਤੀਹ ਦਾ ਲੈ ਕੇ ਜਾਣਾ ਤਾਂ ਲੈ ਜਾ।
ਹੋਰ ਪਰ ਉੱਥੇ ਅੜਾ ਕੇ ਰੱਖਦੀ ਨਾ ਗੱਲ ਕੀ ਬਤਾਇਆ ਯਾਰ, ਮਾਣ ਵੀ ਕਰਿਆ ਕਰੋ ਬਾਈ ਯਾਰ।
ਤੂੰ ਬਸ ਤੀਹ ਦਾ ਲੈ ਕੇ ਜਾਣਾ।
ਹਾਂ, ਗਲਤ ਪੈਸੇ ਨੀ ਲਾ ਯਾਰ। ਆ ਬੱਕਰਾ ਬਈ ਬੁੱਢਾ ਯਾਰ।
ਐਦੋਂ ਘੱਟ ਨਹੀਂ।
ਨਹੀਂ ਬਾਬਾ, ਮੈਂ ਤੇਰੇ ਨਾਲ ਪਿਆਰ ਵਾਲਾ ਸੌਦਾ, ਆਪਣੇ ਕੋਲ ਉਹ ਹੈ ਨਹੀਂ ਜਿਹਦਾ ਚਾਹੀ।
ਤੈਨੂੰ ਮੇਰੀ ਗੱਲ ਮੈਂ ਤਾਂ ਇਹਨੂੰ ਨਾ ਕਣਕ ਚ ਮੈਨੂੰ ਕਰਦਾ ਤੰਗ।
ਹਾਂ। ਮਾਣ ਕਰੀਦਾ ਗਾਹਕ ਦਾ ਫੇਰ। ਹਾਂ।
ਆ ਗਈ ਸਮਝ?
ਮੇਰੀ ਸੁਣ ਲੈ ਗੱਲ, ਮੇਰਾ ਜਾਇਜ਼ ਸੌਦਾ ਹੁੰਦਾ, ਪੱਕੇ ਰੁਪਈਏ ਹੁੰਦੇ ਆ, ਗਲਤ ਪੈਸੇ ਲਾਉਂਦਾ।
ਹਾਂ।
ਬੱਕਰੀ ਦਾ ਪੜਾਕ ਸੌਦਾ ਹੋ ਗਿਆ ਕਿ ਨਹੀਂ? ਆਪਾਂ ਨਹੀਂ ਹੁੰਦੇ ਆ ਫੜ।
ਤੈਨੂੰ ਮੈਂ ਸਿਰੇ ਵਾਲੀ ਇੱਕੋ ਹੀ ਮੁਕਾਤੀ।
ਅਠਾਈ ਹਜ਼ਾਰ ਦਾ ਬੱਚਾ ਦੇ ਤਾਂ ਖੁਸ਼ ਹੋ ਕੇ ਪੈਸੇ ਲੈ ਲਾ ਆਪਦੇ, ਗਿਣ ਬਾਈ ਪੈਸਾ।
ਤੈਨੂੰ ਮੁਕਾਤਾ ਇੱਕੋ ਹੀ ਮੈਂ ਮੈਂ ਪੁੱਤ ਯਾਰ ਤੀਹ ਕਹਿੰਦਾ, ਬੱਕਰਾ ਭੈਣ ਦਾ ਬ- ਬੱਚਾ ਹੈ।
ਹਾਂ।
ਆ ਲੈ ਯਾਰ ਤਾਇਆ, ਸਾਡੀ ਵੀ ਰੱਖ ਲਈ ਇੰਨੀ, ਪਰ ਵੀ ਲਾਈਵ ਚੱਲੀ ਜਾਂਦਾ, ਤੈਨੂੰ ਦੁਨੀਆ ਭਰ ਵੇਖੂਗੀ ਕਿ ਨਹੀਂ ਵੀ ਜਿਹੜੀ ਗੱਲ ਆ। ਫੜ ਖੁਸ਼ ਹੋ ਕੇ ਜਾਂ ਸਾਢੇ ਅਠਾਈ ਦਾ ਵੇਚਤਾ, ਤੇਰੀ ਜਵਾਨ ਨੂੰ ਫੁੱਲ ਚੜਾਤੇ ਜਾਂ ਕਰਤਾ।
ਨਹੀਂ ਨਹੀਂ, ਸਾਢੇ ਅਠਾਈ ਦਾ ਨਹੀਂ ਯਾਰ, ਨਾ ਨਹੀਂ ਨਹੀਂ, ਮੈਂ ਨਹੀਂ,
ਓ ਬਾਈ ਯਾਰ, ਬਾਈ ਮੰਨੀ ਦੀ ਬੰਦੀ ਆ ਗੱਲ, ਜਾਂ ਹੋ ਗਿਆ।
ਨਾ ਨਾ, ਨਹੀਂ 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 ਨਹੀਂ,
ਠੀਕ ਆ ਬਜ਼ੁਰਗੋ, ਬਾਹਲਾ ਵੀ ਲਾੜੋ।
ਕੋਈ ਫਾਇਦਾ ਨਹੀਂ ਅੜੀਆਂ 'ਚ ਕੁਛ ਨਹੀਂ ਖੱਟਿਆ ਕਿਨੇ, ਮੰਨ ਜਾ।
ਕੀ ਲੈ ਘੱਟ ਹਜ਼ਾਰ ਦੇ ਦਿੱਤੀ ਦੋ ਸੌ ਲੈਣਾ ਤਾਂ ਚੱਲ ਤੇਰੀ ਮਰਜ਼ੀ ਆ ਤੂੰ।
ਓ ਯਾਰ ਆਣਾ ਨਹੀਂ ਹੁੰਦਾ, ਉਹ ਗਾਹਕ ਨੇ ਕਿੱਥੇ ਜਾਣਾ, ਉਹ ਜਾਣਾ ਕਿੱਥੇ ਆ ਬੱਕਰਾ, ਇੱਥੇ ਨੇੜੇ ਤੇੜੇ ਥੋੜਾ ਰਹਿਣਾ ਯਾਰ, ਵੀ ਨੇੜੇ ਪਿੰਡਾਂ 'ਚ ਰਹਿਣਾ।
ਉਹ ਨਹੀਂ, ਤੂੰ ਘੱਟ ਦਿੰਦਾ ਮੈਂ ਯਾਰ, ਨਹੀਂ ਦਿੰਦਾ ਮੈਂ ਨਹੀਂ।
ਸਾਢੇ ਅਠਾਈ ਦਾ ਕਰਤਾ ਰਾਮੂ, ਅਠਾਈ ਗਿਆ ਸੀ।
ਇੱਕ ਹਜ਼ਾਰ ਦੀ ਅੜੀ ਆ ਯਾਰ, ਹਜ਼ਾਰ ਦੀ।
ਹਾਂ
ਮੈਂ ਇਹਨੂੰ ਆਖਿਆ, ਮੈਂ ਕਿਹਾ ਤੂੰ ਘੱਟ ਦੇ ਇੱਕ ਉਹ ਦੇ ਦੇ ਅਠਾਈ ਤੋਂ ਆ ਤੀਹ ਤੋਂ ਇੱਕ ਹਜ਼ਾਰ ਘੱਟ ਦੇ ਦੇ ਉਨੱਤੀ ਦਾ।
ਆ ਯਾਰ ਉਨੱਤੀ ਦਾ ਕਹਿੰਦਾ, ਉਨੱਤੀ ਦਾ ਕਹਿੰਦਾ, ਜਾਂ ਲਿਖਾਈ ਕਰਾ ਦੂ।
ਨਹੀਂ ਨਹੀਂ, ਨਾ ਲਿਖਾਈ ਆ ਦੋ ਦੀ ਕਰਾਵਾਂਗੇ, ਆ ਗਈ ਸਮਝ?
ਹੂੰ
ਦੇ ਸਾਢੇ ਅਠਾਈ ਯਾਰ,
ਹਾਂ, ਨਹੀਂ ਨਹੀਂ,
ਸਾਢੇ ਅਠਾਈ ਦਾ ਹੋ ਗਿਆ।
ਉਹ ਦੇ।
ਉਰੇ ਆ ਯਾਰ, ਗੱਲ ਸੁਣ ਇੱਕ ਮਿੰਟ ਮੇਰੀ।
ਇਕੱਤੀ ਦਾ ਨਹੀਂ। ਉਹ ਯਾਰ ਤੁਸੀਂ ਐਵੇਂ ਕੋਈ ਤੰਗ ਕਰੀ ਜਾਂਦਾ।
ਉਹ ਤੇਰੀ ਜਵਾਨ ਨੂੰ ਫੁੱਲ ਚੜਾਉਂਦੇ ਆ, ਤੂੰ ਗੱਲ ਕੋਈ ਗੁੱਸਾ ਨਾ ਮੰਨ, ਪਿਆਰ ਨਾਲ ਸੌਦਾ ਹੋਊਗਾ। ਆ ਫੜ ਲੈ ਮੇਰੀ ਸੁਣ ਲੈ ਗੱਲ, ਇਮਾਨਦਾਰੀ ਦੀ ਗੱਲ ਆ। ਤੂੰ ਉਨੱਤੀ ਦਾ ਕਹਿੰਦਾ ਜਾਂ ਉਨੱਤੀ ਦਾ ਲਿਖਾਈ ਤੂੰ ਕਰਾ ਦੇ ਜਾਂ ਪਾ ਲਾ ਕੁਛ।
ਨਹੀਂ, ਮੈਂ ਨਹੀਂ ਕਰਾਉਂਦਾ, ਅੱਧੋ ਦੀ ਕਰਾਵਾਂਗੇ।
ਹੁਣ ਵੀ ਇਹ ਸਾਡੀ ਸੌ ਦਾ ਵੀ ਨਹੀਂ ਮਾਰਿਆ ਨਾ ਦਲਾਲੀ ਨਾ ਕੁਝ, ਅਸੀਂ ਐਵੇਂ ਮੱਥਾ ਮਾਰੀ ਜਾਂਦੇ ਦੁਨੀਆ ਤੇ।
ਚੱਲ ਕਰਾ ਦਿਆਂਗੇ ਯਾਰ, ਚੱਲ ਚੱਲ ਕਰਾ ਦਿਆਂਗੇ, ਕਰਾ ਦਿਆਂਗੇ।
ਤੇਰਾ ਮਨ ਜੇ ਤੇਰੀ ਜਵਾਨ ਨੂੰ ਫੁੱਲ ਚੜਾਏ ਆ, ਜਾ ਪਾ ਲਾ ਖੁਸ਼ ਹੋ ਕੇ। ਹੋਰ ਕਿਆ ਗਿਣ
ਘੜੀਸ ਦਾ ਨਹੀਂ ਇਹ।
ਉਨੱਤੀ ਹਜ਼ਾਰ
ਉਹ ਪੁੱਤਰਾ ਬਾਲਾ ਮੇਰੀਆਂ ਲੱਤਾਂ ਟੁੱਟ ਗਈਆਂ ਭੈਣ ਚੋਦ ਦੀਆਂ, ਮੈਂ ਕਰਾਂਗੀ।
ਲਿਖਾਈ ਇਹ ਕਰਾਊਗਾ। ਚੱਲਣ ਦੇ ਦੇਸੀ ਸੌਦਾ ਹੀ ਆ। ਫੜਾ ਸੌ ਸੌ ਵਾਲਾ ਪਕੜੋ ਜੀ। ਬੱਕਰਾ ਲਿਆ ਇੱਥੇ, ਇੱਥੇ ਲਿਆ, ਖਾ ਲੈ ਇੱਥੇ, ਖਾ ਲੈ। ਇੱਕ ਮਿੰਟ, ਇੱਕ ਮਿੰਟ, ਇੱਥੇ ਲੈ ਤਾਓ।
ਕਿੱਧਰ ਗਿਆ ਧਰਮੀ? ਲੈ
ਪੀਸਾ ਗਿਣ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ,
ਇੱਕ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ।
ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ,
ਫਿਰ ਯਾਰ ਤੂੰ ਉਹੀ ਗੱਲ
ਸਾਢੇ ਅਠਾਈ, ਉਨੱਤੀ ਦੇ।
ਉਨੱਤੀ ਪੂਰਾ ਕਰ।
ਨਹੀਂ ਦੇਣਾ, ਦੇਣਾ ਯਾਰ, ਦੇਣਾ, ਜਵਾਨ ਕਰ ਲਈ।
ਉਨੱਤੀ ਪੂਰਾ ਸਹੀ ਗੱਲ ਆ ਫਿਰ।
ਆ ਫੜ
ਨਹੀਂ ਨਹੀਂ, ਬਸ ਠੀਕ ਆ,
ਆਲੇ ਉਨੱਤੀ ਹਜ਼ਾਰ ਦਾ ਸੌਦਾ, ਲਿਖਾਈ ਬਾਬਾ ਕਰਾਊ। ਜਾਂ ਇਸਕੇ ਸਾਥ ਲਿਖਾਈ ਕਰਾ ਤੇ ਮੈਨੂੰ ਦਲਾਲੀ ਦੇ ਛੋਟ ਕਰ।
ਤੂੰ ਗਿਣ ਲਾ।
ਚੱਲ ਨਹੀਂ ਬਾਈ ਯਾਰ, ਆਪਾਂ ਸੌਦਾ ਕਰਾਉਂਦੇ ਬਾਬਾ ਜੀ, ਗੁੱਸਾ ਨਹੀਂ ਮੇਰੀ ਬਾਤ।
ਤੇਰਾ ਨਾਂ ਕੀ ਹੈ?
ਜੱਗੀ ਕੋਟ।